ਫਿਰ ਵੀ ਮੈਂ ਨਾ ਕਰ ਜੂੰਗਾ।
ਲਓ ਵੀ ਮਿੱਤਰੋ,
ਵਜਨ
ਪਚਾਸੀ ਸੌ ਦੀ ਫੜ
surewala bakramandi ਤੇ ਪਹੁੰਚੇ ਆ ਤੇ ਰਣਜੀਤ ਬਾਈ ਗੁਰੂ ਕੇ ਕੋਠੇ ਵਾਲਾ ਆਇਆ ਤੇ ਉਧਰੋਂ
ਕਰ ਲਾ ਬੋਣੀ।
ਪਚਾਸੀ ਕਹਤਾ। ਉਹ ਅੱਠ ਵੀ ਹੁਣ ਇਹਦੇ ਵਿੱਚ
ਬਾਈ ਪੂਰਨ ਆਇਆ।
ਉਹਦੇ ਲਿਆ ਤੂੰ ਤੇ ਉਹ ਚੌਦਾਂ ਮੰਗੀ ਜਿਹੜਾ ਲੈ ਲਾ ਫਿਰ ਉਦੋਂ।
ਵਜਨ ਵੀ ਵੇਖ ਲੈ ਕਿੰਨਾ ਪਾਈ ਜਾਂਦਾ ਵਜਨ। ਇਹ ਤੂੰ ਕੀ ਭੁੱਲਿਆ ਚਾਚਾ ਤਾਇਆ ਵਰਗਾ ਇਹ ਤੂੰ ਸਾਰਾ ਕੰਮ ਜਾਂਦਾ ਵੀ ਵਜਨ ਕਿੰਨਾ ਪਾਈ ਜਾਂਦਾ।
ਸਾਰੇ ਚਾਚੇ ਤਾਏ ਆ, ਪਰ ਜਾਇਜ਼ ਤਾਂ ਮੈਂ ਕਹਾਂ ਲਿਆ ਔਰ ਗੱਲ ਕਰਾਂ।
ਪੂਰਨ ਬਾਈ ਕੀ ਮੰਗਿਆ?
ਬਸ ਤੂੰ ਅੱਠ ਦੀ ਮੈਂ ਤੇਰੀ ਮੋੜੀ ਨਹੀਂ ਹਜ਼ਾਰ ਦੀ।
ਚੌਦਾਂ ਹਜ਼ਾਰ।
ਇਹ ਚੌਦਾਂ ਮੰਗ ਕੇ ਭਾਵੇਂ ਬਾਰਾਂ ਦੀ ਕਹਿੰਦਾ ਯਾਰ।
ਮੈਂ ਸੱਤ ਲਾਇਆ ਸੀਗਾ।
ਕਿਹੜਾ ਜਾਨਵਰ ਆ?
ਆਹ ਲਾਲ ਪਾਠਾ ਮੈਂ ਲਾਤਾ ਇਹਨੂੰ ਪਚਾਸੀ ਸੌ, ਮੈਂ ਕਿਹਾ
ਆਹ ਪਾਠਾ ਬਾਈ ਬੀਟਲ,
ਨਹੀਂ ਇਹ ਫਿਰ ਧੱਕਾ ਜੀ, ਮੈਂ
ਪਚਾਸੀ ਦੀ ਦੇ।
ਲੋਹੀਆ ਕਲਰ ਆ ਬਾਈ।
ਦੋ ਸੌ ਚਾਰ ਸੌ ਕਦਰ ਭੋਮੇ ਮੈਂ ਫਿਰਦਾ, ਕੀ ਫਾਇਦਾ।
ਇਹਦਾ
ਉਹ ਸਾਫ ਆ ਪੱਠ।
ਨਹੀਂ ਯਾਰ ਵਜਨ ਜਿਹੜਾ ਅੱਖ ਲਾ ਲਾ ਕਿਵੇਂ ਕੋਈ ਅੱਗੇ ਮਾਲ ਵਪਾਰ ਚ ਜਾਊ ਬਾਈ, ਇਹ ਤਾਂ ਵਜਨ ਚ ਹੀ ਜਾਣੀ ਆ
ਤੇਰੀ ਗੱਲ ਠੀਕ ਹੈ।
<laughs> ਉਹ ਤਾਂ ਯਾਰ ਐ ਨਾ ਮੈਂ
ਯਾਰ। ਪੰਦਰਾਂ ਨਗ ਮੋਟੀ ਪੱਠਾਂ ਖੜੀਆਂ ਇੱਥੋਂ ਲੈ ਗਿਆ।
ਅੱਛਾ
ਓਏ ਵਰਜੀਤ ਮੁਕਾ ਦਿਆ।
ਉਹ ਬੱਕਰੀ ਰੱਖਣੀ ਆ ਕਾਲੀ
ਚਲੋ ਮੁਕਾਓ ਯਾਰ, ਨਵੇੜਾ ਕਰੋ।
ਨਹੀਂ ਮੁਕਾ ਦਿਆ ਸੌਦਾ।
ਆ ਤਾਂ ਰਹਿਣ ਦੇ ਬਸ, ਤੂੰ ਅੱਠ ਕਹਿਦਾ ਠੀਕ ਆ।
ਉਹ ਜਿਹਦਾ ਖੜੇਗਾ ਗੱਲ ਤੇ ਖੜ ਜਾ, ਜੇ ਸਪਲਾਈ ਕਰਨੀ ਆ ਕਰੀ ਚੱਲ।
ਦੁੱਧ ਵਾਲੀ ਕਾਲੀ ਬੱਕਰੀ ਲੈਣੀ ਆ ਤੂੰ? ਉਹ ਦੁੱਧ ਵਾਲੀ ਕਾਲੀ ਬੱਕਰੀ ਲੈਣੀ ਆ?
ਫੜ ਯਾਰ ਹੋ ਗਈ ਜਾ ਫੜ ਲੈ ਬੋਲੀ ਦੇ ਲੈ ਚਾਚਾ ਨੌ ਹਜ਼ਾਰ ਰੁਪਇਆ ਕਰ ਦੇ ਪੈਸੇ।
ਕਿੰਨੇ ਦੀ ਕਰਤੀ?
ਪਰ ਵੀ ਇਹ ਕਹਿੰਦੇ ਮਹਿੰਗੀ ਪੈਂਦੀ ਆ ਪੱਠ ਮੋਟੀ ਆ, ਔਰ ਤੈਨੂੰ ਮੁਕਤੀ ਨਾ ਦੇ ਦੇ ਕੋਈ
ਉਹ ਯਾਰ ਮੈਂ ਕਿੱਥੋਂ ਵਟੂੰਗਾ
ਦੰਦੀ ਕਿਵੇਂ ਆਏ?
ਦੰਦੀ
ਉਹ ਦੰਦੀ ਨੂੰ ਕੀ ਫਾਹੇ ਲੈਣੀ ਆ, ਤੂੰ ਵਜਨ ਤਾਂ ਪਾ ਲਾ।
ਦੋਂਦੀ ਆ। ਪਾਲਾ ਰਣਜੀਤ ਯਾਰ, ਜੈ ਜੀ ਪਾ।
ਪੰਦਰਾਂ ਕਿਲੋ ਚੌਦਾਂ ਕਿਲੋ ਪੱਠ ਨਹੀਂ ਅੱਠ ਦੇ ਦਾ ਤੈਨੂੰ ਬਸ ਠੀਕ ਹੈ, ਤੂੰ ਨਹੀਂ
ਉਹ ਤੂੰ ਗੱਤੇ ਲਗਾ ਕਰ। ਉਹ ਪੱਠ ਚੰਗੀ ਮਾਰੀ
ਪੂਰਨ ਆ ਉਰੇ ਬਾਈ,
ਉਹ ਨਹੀਂ ਕਿਉਂ ਨੂੰ ਮਾਰ ਪਾਉਨੇ ਨਹੀਂ ਨਹੀਂ ਹੈਗੀ ਇੰਨੇ ਦੀ ਕਸਮ।
ਜਾਂਦਾ ਤੂੰ ਲਿਆ ਕੀੜਿਆਂ ਦਾ ਕਰ ਜਾ ਇੱਧਰ।
ਨਵੇੜ ਬਾਈ। ਕੀ ਨਵੇੜਿਆ ਬਾਈ ਜੱਗੀ?
ਨੌ ਦਾ ਬਈ।
ਓ ਯਾਰ ਕਿਉਂ ਜੱਗੀ ਫੇਰ ਉਹੀ ਮੇਰੀ ਹਜ਼ਾਰ ਦੀ ਮੰਨ ਲਈ ਤੜਕ ਬੌਣੀ ਦਾ ਟਾਈਮ ਤੂੰ ਕਰੀ ਜਾਂਦਾ।
ਉਹ ਬਾਈ ਆ ਤੜਕੋ ਤੜਕੀ ਐਵੇਂ ਚਾਹ ਪੀਤੀ ਨਾ ਆਰਾਮ ਕਰਿਆ ਕਰੋ ਤੁਸੀਂ, ਬੰਦੇ ਨੂੰ ਬੁੱਧੂ ਨਾ ਬਣਾਇਆ ਕਰੋ। ਜਦੋਂ ਮੈਂ ਮਕਾਨ ਯਾਰ ਉਹ ਕਿਹੜਾ ਉਹਦੀ ਵੀ ਹੈ ਨਹੀਂ ਗਾਂ ਹੈਗੀ ਭੋਮੇ ਪੱਟ ਪੂਰਨ ਦੀ ਵਿਚਾਰੇ ਗਾਂ ਦੀ ਗਾਂ ਹੈਗੀ।
ਬਾਈ ਪੂਰਨਾ ਆ ਜਾ ਨੇੜੇ, ਨਵੇੜੀ ਆਪਾਂ ਚੱਕਰ ਮਿਲਾਉਣੇ ਆ, ਕੀੜੇ ਨਹੀਂ ਮਿਲਣ ਦਿੰਦੇ।
ਹਾਂ
ਚੱਲ ਕੋਈ ਨਹੀਂ, ਗਿਣ ਯਾਰ ਬਾਈ ਜਿਵੇਂ।
ਨਹੀਂ ਮੈਂ ਸੱਤ ਲਾਇਆ ਸੀ, ਅੱਠ ਕਰਤਾ ਅੱਗੇ ਹੁਣ ਨਿਕਲਦੇ ਤਾਂ ਹੁਣ ਆ ਭਾਵੇਂ ਕਹਿ ਦੀਏ।
ਤੂੰ ਤਾਂ ਬਾਈ ਹੁਣ ਛੇ ਲਾ ਦੇ, ਹੁਣ ਤੋਂ ਸੌਦਾ ਸਟਾਰਟ ਕਰ ਲਾ ਪਾ।
ਨਹੀਂ ਜੇ ਨਿਕਲਦੇ ਤਾਂ ਹੁਣ ਕਹਿ ਦੀਏ ਹੁਣ ਪੰਜ ਸੌ ਚਾਰ ਸੌ ਹਜ਼ਾਰ ਦੀ ਤੇ ਮਾਰ ਬਾਹਲੀ ਨਹੀਂ ਪੈਂਦੀ, ਵਗਦੀ ਅੱਠ ਦੀ ਦੇ ਦੇ।
ਛੇ ਸੱਤ ਅੱਠ ਲਿਆ ਯਾਰ।
ਨਹੀਂ ਕੋਈ ਗੱਲ ਨਹੀਂ। ਨਹੀਂ ਭੂਮੀ ਯਾਰ ਦੇਖ ਲੈ
ਠੀਕ
ਠੀਕ ਆ ਭੋਮੇ। ਉਹ ਦੇ ਮੈਂ ਤੇਰੀ ਕਦਰ ਕਰਦਾ ਤੇਰੀ ਕਸਮ ਨਾਲ, ਮੈਂ ਦਿਲੋਂ ਲਾ ਕੇ ਬੇਈਮਾਨੀ ਮੈਂ ਪੱਟ ਸਹੀ ਵੇਚ ਗੱਲ ਕਰਾ ਲਾ ਮਾੜੀ ਜਾ ਯਾਰ, ਤੇਰਾ ਮਾੜਾ ਥੋੜਾ ਕਰਾਂਗੇ।
ਕੋਈ ਨਹੀਂ, ਦਵਾਈ ਦਵਾ ਦਿਆਂ ਕਾਲਜੇ ਦੀ ਤੈਨੂੰ। ਕਰ ਰਿਹਾ ਬਾਈ ਯਾਰ।
ਉਹਨੂੰ ਕੁਛ ਨਹੀਂ, ਉਹਨੂੰ ਸੌ ਦੋ ਸੌ ਹੀ ਆ ਇਹਦੇ ਚ।
ਲਓ ਵੀ ਆ ਜੋੜੀ ਦਾ ਸੌਦਾ ਹੋਇਆ ਸਾਢੇ ਬਾਈ ਹਜ਼ਾਰ। ਸਾਢੇ ਬਾਈ ਦਾ ਹੋਇਆ ਬਾਈ, ਸਾਢੇ ਬਾਈ ਹਜ਼ਾਰ ਦਾ ਬਾਈ ਪੂਰਨ ਕੋਲੇ ਸੀ ਇਹ ਜੋੜੀ। ਦੋ ਦੰਦ ਬੱਕਰੀ ਆ, ਉਰਲੀ ਪੱਠ ਤੇ ਪਰਲੀ ਮਗਰ ਬੱਚਾ ਆ ਬੱਚਾ। ਠੀਕ ਆ ਬਾਈ, ਸਾਢੇ ਬਾਈ ਦਾ ਹੋਇਆ ਬਾਈ। ਬਹੁਤ ਧੰਨਵਾਦ ਬਾਈ ਜੀ, ਪੈਸੇ ਆ ਗਏ। ਠੀਕ ਆ ਬਾਈ, ਠੀਕ। ਲਓ ਵੀ ਮਿੱਤਰੋ, ਆ ਬਾਈ ਕਿਹੜੇ ਪਿੰਡੋਂ ਲਿਆਂਦਾ ਬੱਕਰਾ?
ਕੁੱਟੀ ਵਾਲੇ।
ਭੁੱਟੀ ਵਾਲੇ ਲਿਆਂਦਾ। ਤੇ ਕੀ ਮੰਗਿਆ ਵੀਰੇ?
ਇਹਦਾ ਮੰਗਿਆ ਤੇਰਾਂ ਹਜ਼ਾਰ ਰੁਪਿਆ, ਠੀਕ ਹੈ।
ਤੇਰਾਂ ਹਜ਼ਾਰ। ਹਾਂ ਵੀ ਅੰਗਰੇਜ਼ ਬਾਈ,
ਤੇਰੇ ਕੋਲੇ
ਪੰਜ ਹਜ਼ਾਰ ਲਾਇਆ ਬਾਈ।
ਗਲਤ ਆ, ਜਾਇਜ਼ ਰੁਪਈਏ ਲਾ।
ਤੇ ਜਾਇਜ਼ ਇੱਥੋਂ ਹੈ ਨਹੀਂ ਬੱਕਰਾ, ਕਮਰ ਕਮਰ ਹੈ ਨਹੀਂ, ਕਮਰ ਹੈ ਨਹੀਂ ਬੱਕਰੇ ਦੀ।
ਬੱਕਰਾ ਤੇਰੇ ਹੱਥ 'ਚ ਤੇ ਪੈਸੇ ਉਹਦੇ ਹੱਥ 'ਚ।
ਇੱਥੇ ਕਮਰ ਤਾਂ ਬਣਾਇਆ ਹੀ ਬਣਨੀ ਹੋਣਾ, ਕਮਰ ਤਾਂ ਬਣਾਇਆ ਹੀ ਬਣਨੀ ਆ।
ਹੋਰ ਜੱਗ
ਠੀਕ ਹੈ।
ਖਰਾਬ ਵਾਲੇ ਕਰਦੇ ਲਾ ਕੇ ਤੁਰ ਜਾਂਦੇ ਨੇ।
ਖਰਾਬ ਵਾਲਾ ਉਹ ਨਹੀਂ, ਉਹ ਮੁੰਡਾ ਇੱਥੇ ਹੀ ਫਿਰਦਾ।
ਖਰਾ ਗਾਹਕ ਆ ਜਿਹੜੇ ਇਹਨੇ ਲਾਤੇ ਨਾ।
ਇਹ ਲੇਟ ਆਇਆ।
ਆ ਚੱਲ ਕੋਈ ਨਹੀਂ, ਤੂੰ ਹੁਣ ਦਵਾ ਦਿਆਂਗੇ ਤੈਨੂੰ ਯਾਰ। ਗੱਲ ਆ
ਮਾਲ ਮੈਂ ਬੰਨਤਾ ਸਾਰਾ ਗੱਡੀ ਨਾਲ ਲੈ ਕੇ।
ਸੱਤ ਲੱਗਿਆ ਤੈਨੂੰ ਦੱਸਿਆ ਇਹਦਾ।
ਪੈਸੇ ਗਿਣ ਤੂੰ ਬਸ।
ਠੀਕ ਹੈ ਤਾਂ ਪੰਜ ਸੌ ਹੋਰ ਪਾ ਲਾ, ਪਚਵੰਜਾ ਸੌ ਦਾ ਪਾ ਦੇ।
ਕਿੰਨੇ ਕਹਤੇ?
ਸਾਡੇ ਭੈਣ ਦਾ ਉਹ ਹੈ।
ਕਿੰਨੇ ਕਹਤੇ ਯਾਰ?
ਸੱਤ ਹਜ਼ਾਰ ਮੈਂ ਤੈਨੂੰ
ਪੰਜ ਕਹਿ ਕੇ ਪਚਵੰਜਾ ਸੌ ਕਹਿ ਤਾ।
ਬਾਈ ਨੇ ਨਹੀਂ ਨਹੀਂ
ਲੈ ਲੈ ਠੀਕ ਆ।
ਤੈਂ ਕੀ ਆਖਿਆ ਬਾਈ?
ਸੱਤ ਸੱਤ
ਉਹ ਲਾਉਣ ਨੂੰ ਮੈਂ ਅੱਠ ਲਾ ਜਾਂਦਾ, ਫਿਰ ਉਹਦਾ ਫਾਇਦਾ ਕੀ ਆ ਭਰਾ ਮੇਰਿਆ?
ਨਹੀਂ ਯਾਰ, ਸਿੱਧੇ
ਸੌਦਾ ਖਰਾਬ ਕਰਨ ਨੂੰ ਮੈਂ ਪੰਜ ਲਾ ਕੇ ਸਾਢੇ ਪੰਜ ਕਹਿ ਤਾ।
ਉਹ ਤੈਂ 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 ਕੀ ਲਾਇਆ? ਲੈ ਯਾਰ, ਇਹਨੂੰ ਨਹੀਂ ਪੁੱਛਿਆ, ਲੈ ਛੱਡ ਦੇ ਇੱਕ ਮਿੰਟ, ਲੈ ਯਾਰ ਲੱਛੀ ਦਾ ਵੀ।
ਨਹੀਂ ਨਹੀਂ
ਇੰਨੀ ਮਾੜਾ ਨੇੜੇ ਹੋ ਕੇ ਹੱਥ ਮਾਰ ਲੈ, ਮੈਨੂੰ ਨਾ ਅੱਖ ਕੱਢ।
ਉਹ ਪੈਂਹਠ ਸੌ ਰੁਪਿਆ ਨਗਦ ਦੇ ਕੇ ਤੇ ਪਰਚੀ ਤੂੰ ਕਰਾਉਣੀ ਆ।
ਤੈ ਦੂਆ ਕੰਮ
ਨਹੀਂ ਨਹੀਂ, ਉਹ ਐਂ ਕਰ, ਜੇ ਉਹਨੇ ਕਿਹਾ ਵੀ ਮੈਂ ਇਹਦਾ ਨਹੀਂ ਲੈ,
ਉਹ ਨਹੀਂ ਕਰੜਾ ਹੁੰਦਾ, ਦੇ ਤੂੰ
ਉਹ ਵੀਰੇ ਬਚਕਾਟਾਂ ਵਾਲੇ ਵਾਲੇ ਆਉਂਦੇ ਨੇ।
ਤੈਨੂੰ ਬੱਕਰਾ ਫ੍ਰੀ ਦੇ ਦਿੰਦਾ। ਬਟਕਾਟ ਨਹੀਂ,
ਗਿਣ ਗਿਣ ਪੈਸੇ ਅੰਗਰੇਜ਼।
ਖੋਲ ਲਾ ਯਾਰ,
ਬਟਕਾਟ ਨਹੀਂ ਉਹਨੇ ਕਿਹਾ।
ਖੋਲ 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 ਖੋਲ।
ਖੋਲ ਲਾ ਯਾਰ।
ਅੱਗੇ ਕਦੇ ਤੂੰ ਨਾ ਮੋੜੀ ਆਪਣੀ, ਨਾ ਤੈਨੂੰ ਗਲਤ ਫਸਾਇਆ ਕਦੇ, ਨਾ ਆਪਾਂ ਗਲਤ ਕਰਨਾ।
ਨਾ ਮੋੜਨ ਵਾਲੀ ਤਾਂ ਆਪਾਂ ਹੈ ਹੀ ਨਹੀਂ ਕਿ ਸਾਲਾ ਸਾਰਾ ਹੀ ਘਾਟਾ ਪੈ ਜੇ, ਮੋੜਨ ਦੇ ਨਹੀਂ ਆਪਾਂ ਬੰਦੇ ਦੇ।
ਹਾਂ
ਚੱਲ ਵਧੀਆ,
ਚੱਲ ਵੀਰੇ
ਲੈ ਵੀ ਗਿਣ ਲਾ ਪੈਸੇ।
ਦੋਵਾਂ ਨੂੰ ਹੀ ਠੀਕ ਹੈ।
ਤੈਨੂੰ ਸੱਤ ਲੱਗਿਆ ਹੋਵੇ, ਤੈਨੂੰ ਅੱਠ ਲੱਗਿਆ ਹੋਇਆ ਸੀ, ਨਾ ਕੋਲੇ ਸੀਗੇ।
ਬਈ ਯਾਰ ਸੱਤ ਲੱਗਿਆ, ਮੈਂ ਆਪਾਂ ਕਿਹੜਾ ਤੈਨੂੰ ਉਹ ਕਿਹਾ
ਚੱਲ ਕੋਈ ਨਹੀਂ, ਜਿਹੜਾ ਦੇ ਤੇ ਵਧੀਆ ਹੋ ਗਿਆ ਕਰਤਾ।
ਲਓ ਵੀ ਆਹ ਬੱਕਰੇ ਦਾ ਸੌਦਾ ਸਿਰੇ ਚੜਾਤਾ ਆਪਾਂ ਆ ਕੇ। ਤੇਰੇ ਨਗ ਪੂਰੇ ਕਰਾ ਦਿੰਨੇ। ਹੋਰ ਜੀ ਕੀ ਹਾਲ ਹੈ ਜਨਾਬ?
ਹੱਥ ਮਾਰ।
ਖੋਲ ਵੀ ਬੱਕਰਾ ਲਿਖਾਇਆ ਬਈ ਆਪਦਾ। ਖੁਸ਼ ਆ?
ਖੁਸ਼ ਆ,
ਠੀਕ, ਜਾ ਲਿਖਾਇਆ।
ਠੀਕ ਆ ਬਾਈ,
ਛੋੜ ਕਰਦੇ ਹੁਣ। ਆ ਲੈ ਫੜ
ਕਰਦੇ ਯਾਰ ਦਸ ਰੁਪਈਏ ਛੋੜ, ਕੋਈ ਨਹੀਂ।
ਦਸਾਂ ਨੂੰ ਇਹ ਕੀ ਚੀਜ਼
ਉਹ ਕੋਈ ਨਹੀਂ, ਵਪਾਰੀ ਬੰਦੇ ਨੂੰ।
ਸਰਦਾ ਕਰਦਾ ਇੰਨੀ ਯਾਰ।
ਆਪਣਾ ਕਿਹੜਾ ਪਿੰਡ ਆ ਬਾਈ? ਕੋਟਕਪੂਰਾ। ਹਾਂ
ਸੌ ਛੱਡ ਦੇ, ਕਿਉਂ ਤਾਂ ਸਾਨੂੰ ਖਿੱਚੀ ਜਾਂਦਾ।
ਹੈ ਨਹੀਂ ਯਾਰ ਬਈ।
ਚੱਲ ਕੋਈ
ਲਓ ਵੀ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ, ਜੁੜੇ ਰਹੋ ਆਪਣੇ ਚੈਨਲ ਤੇ। ਲਓ ਵੀ ਇੱਕ ਬੱਕਰਾ ਹੋਰ ਵੇਚਤਾ ਬਾਈ ਲੱਖੇ ਨੂੰ। ਹਾਇਆ ਕੀਤਾ ਦਾ ਧੱਕਾ ਹੀ ਆ ਥੋੜਾ ਜਿਹਾ।
ਉਹਨੇ ਇਹਦੇ ਨਾਲ ਗੱਲ ਕਰ ਪੜੇ
ਬਾ ਵੇਚਤਾ ਯਾਰ ਬਾਈ, ਨਿਬੜਨ ਦਿਓ ਕੰਮ।
ਵੀਡੀਓ 'ਚ ਬੋਲੀ, ਵੀਡੀਓ 'ਚ ਬੋਲੀ ਗਿਆ
ਕੀ ਬੁਲਾਉਣਾ ਮੈਨੂੰ ਦੱਸ ਦਿਓ।
ਵੀਡੀਓ ਭਾਵੇਂ ਬੋਲ
ਆਪਣਾ ਦੋਦਾ ਪਿੰਡ ਆ ਜੀ। ਠੀਕ ਆ।
ਦੇਣਾ ਕਿ ਨਹੀਂ
ਉਹ ਦੇਣਾ ਯਾਰ, ਗਿਣ ਪੈਸੇ।
ਦੇ ਨਾ ਯਾਰ, ਹੁਣ ਕੀ ਹੈ, ਕੀ ਤੁਹਾਡੀ ਅੜੀ ਰਹਿ ਗਈ ਅੱਲਾ?
ਬਈ? ਬਈ ਇਹ ਹੁਣ ਵੇਖ ਲੈ,
ਨਹੀਂ, ਅੜੀ ਕੀ ਰਹਿ ਗਈ ਬਾਈ ਓਏ?
ਉਹ ਫਿਰ ਪੰਜ ਸੌ ਦੇ ਹਿਸਾਬ ਨਾਲ ਲੈਂਦਾ ਉਹ, ਉਹਨੂੰ ਵੀ ਕੋਈ ਛੱਡ ਦਿਓ ਰੈਲਾ ਯਾਰ।
ਅੱਲਾ ਫੜ ਲੈ ਪੈਸੇ, ਫੜ ਅੱਲਾ, ਫੜ ਲੈ ਪੈਸੇ, ਫੜ ਯਾਰ, ਅੱਲਾ ਪੈਸੇ ਫੜ ਜਾ, ਸਾਨੂੰ ਕਹਿੰਦਾ ਨਾ ਅੱਲਾ ਅੱਲਾ
ਉਹ ਤਾਂ ਪੰਜ ਸੌ ਗਿਆਰਾਂ ਕਿਲੋ ਦਾ ਇਹਦਾ ਤਰਵੰਜਾ ਸੌ ਕਹਿੰਦਾ ਬਈ।
ਉਹ ਲਿਖਾਈ ਕਰਾਉਣੀ ਆ ਸਾਢੇ ਪੰਜ ਸੌ ਜਦੋਂ ਸਾਢੇ ਪੰਜ ਤੋਂ ਯਾਰ, ਤੂੰ ਐਵੇਂ ਨਾ ਭੱਜੋ ਹੁਣ।
ਪੰਜ ਤੇ ਲਿਖਾਈ ਕਰਾ ਦੇ ਲੈ ਆਪਦੀ ਕਿਉਂ ਯਾਰ?
ਲਿਖਾਈ ਬਈ ਆਪਦੀ ਕਰਾ ਲੈ, ਆਪਦੀ ਕਰਾ ਲੈ।
ਤੀਹ ਸੌ ਰੁਪਏ ਪਿੱਛੇ ਮੁੜਦਾ ਹੋਣਾ, ਕੀ ਫਰਕ ਪੈਂਦਾ?
ਉਹ ਸੌ ਪਿੱਛੇ ਕੀ ਹੁੰਦਾ
ਅੱਲਾ
ਸੌ ਪਿੱਛੇ
ਆਪਾਂ ਆਪਣੀ ਠੀਕ ਹੈ ਯਾਰ।
ਅੱਗੇ ਪਾਏ ਆ ਬਾਈ, ਇਹ ਤਾਂ ਪੰਜ ਹਜ਼ਾਰ ਤੋਂ ਵੱਧ ਵਾਲੀ ਜਿਹੜੀ ਗੱਲ ਜਿੱਤ ਮੰਨਦਾ ਠੀਕ ਆ, ਨਹੀਂ ਜਿੱਤ ਮੰਨਦਾ ਭਰਾ ਤੁਹਾਡੀ ਇੱਛਾ।
ਵੇਖ ਇੱਕ ਮਿੰਟ ਖੜ,
ਅਸੀਂ ਕਿਹੜਾ ਕੋਈ ਲੈਣਾ ਤੁਹਾਡੇ ਤੋਂ ਕੁਛ?
ਇੱਕ ਮਿੰਟ ਖੜ।
ਜੇ ਤੇਰਾ ਇਰਾਦਾ ਹੈਗਾ ਤਾਂ ਠੀਕ ਆ, ਪੁਰਾਣੇ ਪੈਸੇ ਫੜਾ ਦੇ। ਉਹ ਨਾ ਮੋੜ ਓਏ, ਉਹ ਨਾ ਮੋੜ।
ਉਹ ਲੈ ਜਾ ਯਾਰ, ਦੇ ਯਾਰ ਬਾਈ।
ਇਹਨੂੰ
ਹਾਂ ਹੋ ਗਈ।
ਉਹ ਵੀ ਗਰੀਬ ਬੰਦਾ ਮੈਂ ਮੋੜਿਆ।
ਚੱਲ ਵੇੜ ਯਾਰ ਪਰੇ ਯਾਰ।
ਵੱਧ ਲੈਣਾ
ਪੈਸੇ ਗਿਣ ਲਾ ਮਾਸੇ, ਹੁਣ ਨਖਰੇ ਨਾ ਕਰ, ਦੇਣਾ ਤੇਰੇ ਪਰ ਯਾਰ।
ਹੁਣ ਉਹੀ ਤਾਂ ਗੱਲ, ਹੁਣ ਕੀ ਹੋ ਗਿਆ ਪੰਜਾਹ ਨਾਲ? ਤੂੰ ਰੌਲਾ ਵੱਧ ਮੈਂ
ਔਰ ਅਗਲੇ ਉਹ ਗਿਣ ਲੈ ਯਾਰ ਬਾਜੇ
ਉਹ ਚੱਲ ਗਿਣ ਤਾਂ ਲੈ।
ਉਹ ਨਹੀਂ ਇਹਨੂੰ ਕਹ ਹੁਣ ਵੱਧ ਲੈ ਜੇ ਮੈਂ ਦੇ ਦਿਆਂ ਦੇ ਦਿਆਂ ਇਹਨੂੰ ਪੁੱਛ ਲੈ ਮੈਂ ਕਿਹਾ।
ਉਹ ਲੱਖੇ ਮੰਨੀ ਦਾ ਹੁੰਦਾ ਏ।
ਆਖ ਤਾਂ ਮੈਂ ਦੇ ਦੇ ਯਾਰ।
ਉਹ ਦੇ ਦਿਆਂ।
ਯਾਰ ਬਾਈ ਮੈਂ ਕਹਿੰਦਾ ਦੇ ਦੇ ਯਾਰ, ਖੋਲ ਕੇ ਫੜਾ ਰੱਸਾ ਯਾਰ। ਫੜਾਓ ਪੈਸੇ ਮੈਨੂੰ ਰੇ, ਲੈ ਜਾ ਭੱਜ।
ਠੀਕ ਆ ਬਾਈ, ਵਧੀਆ ਵਧੀਆ ਸੌਦਾ ਕਰਾਈ ਜਾਂਦੇ ਯਾਰ ਆ ਬੱਕਰੇ ਜੇ ਦਾ।
ਆ ਲੈ ਬਈ।
ਲੈ ਜੱਗਾ ਮੋੜੀ ਨਾ ਆਏ, ਫੜ ਲੱਗਣ ਲਾ। ਸਹੀ ਆ ਪੈਸੇ।
ਇੱਥੇ ਵੀਹ ਜਣੇ ਖੜੇ ਹੋਣੀ ਗੱਲ ਸਾਰੇ ਕਾਲੇ ਕਾਈ ਆ, ਜਿਹਦੇ ਚ ਵਜਨ ਹੁੰਦਾ ਜਾਂ ਕੋਈ ਗੱਲਬਾਤ ਹੁੰਦੀ, ਅਗਲਾ ਗਾਂਹ ਝਾਕਦਾ ਜ਼ਰੂਰ।
ਹਾਂ ਆ ਲੈ, ਫੜ ਲੱਗਣ ਲਾ। ਛੋੜ ਕਰਦੀ ਐ ਜੋ ਇਹਨੂੰ ਜਿਹੜੀ ਕਰਨੀ ਆ। ਉਹ ਰੱਖ ਲਾ, ਰੱਖ ਲਾ।
ਤੂੰ ਲਿਖਾਈ ਬਸ ਆਪੋ ਆਪਣੀ ਕਰਦੇ।
ਉਹ ਯਾਰ ਥੋੜੇ ਦਾ ਹੁਣ ਫਿਰ ਹੁਣ।
ਇਹ ਬੱਕਰੀ ਦਵਾ ਦੀ ਬਾਈ।
ਲਓ ਵੀ ਇੱਕ ਆਹ ਬੱਕਰੀ ਦਾ ਸੌਦਾ ਹੋਇਆ ਜੱਗੀ, ਕਿਹਨੇ ਦਵਾਤੀ ਇਹ?
ਇਹ ਬਾਈ ਨੂੰ ਦਵਾਈ ਵੀਹ ਹਜ਼ਾਰ ਦੀ।
ਤੇ ਬਾਈ ਆਪਣਾ ਪਿੰਡ ਕਿਹੜਾ ਜੀ?
ਕਾਂਗਾ ਜੀ।
ਕਾਂਗਾ। ਹੋਰ ਵੀ ਨਗ ਲਏ ਆ ਬਾਈ?
ਹਾਂ ਲੈ ਆ ਦੋ ਦੋ ਬੱਕਰੀਆਂ ਹੋਰ।
ਠੀਕ ਆ। ਵਪਾਰ ਦਾ ਕੰਮ ਬਾਈ ਦਾ, ਘਰੇ ਰੱਖਣੀ ਆ।
ਨਹੀਂ ਨਹੀਂ ਘਰੇ।
ਠੀਕ ਆ ਬਾਈ। ਲਓ ਵੀ ਆਹ ਬੱਕਰੀ ਪੂਰੇ ਵੀਹ ਹਜ਼ਾਰ ਦੀ ਆ, ਚੰਗੀ ਆ ਬੱਕਰੀ ਬਾਈ, ਕੰਨ ਕੁੰਨ ਬਹੁਤ ਲੰਮਾ ਹੈ।
ਆ ਦੋ ਪੱਠਾਂ ਬਾਈ,
ਤੇ ਪੱਠਾਂ ਤੋਂ ਮਗਰ ਲੈ ਵੀ ਤਿੰਨ ਨਾਗ ਹੋ ਗਏ ਬਾਈ ਕੋਲੇ।
ਦੋ ਪੱਠਾਂ ਬਾਈ। ਲੈ ਵੀ ਭੋਮਿਆ, ਤੂੰ ਆ ਯੂਟਿਊਬ ਉੱਪਰ ਸਿਆਣੇ ਜਿਹੜੇ ਕਮੈਂਟ ਕਰਦੇ ਆ ਨਾ, ਲੈ ਤੂੰ ਸਹੀ ਤੱਕ ਲੱਗਦੇ ਬੱਕਰੀ ਕਿਵੇਂ ਲੈ ਕੇ ਦਿੱਤੀ।
ਹਾਂਜੀ ਹਾਂਜੀ, ਬਹੁਤ ਵਧੀਆ ਬਾਈ, ਬਹੁਤ ਵਧੀਆ।
ਕੋਈ ਬੰਦਾ ਰਿਜ਼ਲਟ ਕੱਢਿਆ ਤੇਰਾ।
ਸਹੀ ਆ, ਸਹੀ ਆ। ਓਕੇ, ਹੋਰ ਬਾਈ ਪੈਸੇ ਆ ਗਏ ਕਿ ਦੇਣੇ ਆ?
ਦੇ ਦੇ ਪੈਸੇ ਦੇਣੇ ਆ।
ਦਿਓ ਫਿਰ,
ਗਣਾ ਦੀ ਫੇ ਬਾਕੀ ਪੈਸੇ।
ਆ ਫੜੀ ਸੌ ਰੁਪਇਆ।
ਗਿਣਾ ਦਿਓ ਬਾਈ, ਪੈਸੇ ਗਿਣਾ ਦਿਓ।
ਸੌਦਾ ਦੋਵੇਂ।
ਹਾਂਜੀ ਠੀਕ ਹੈ ਜੀ, ਠੀਕ ਹੈ ਨਾ ਜੀ।
ਠੀਕ ਹੈ, ਹੋਰ?
ਕਾਹਦਾ ਸੌਦਾ ਹੋ ਗਿਆ?
ਆ ਬੱਕਰੇ ਦਾ
ਕਿੰਨੇ ਦਾ ਹੋ ਗਿਆ?
ਇਹ ਤਾਂ ਗਿਣੀ ਜਾਂਦਾ।
ਆ ਦਾਨੇ ਨੂੰ ਦਵਾਤਾ।
ਪਰ ਇਹ ਹੋ ਜਾ ਹੁਣ ਮੈਂ ਦਿੰਦਾ ਤੈਨੂੰ ਪੰਜ ਸੌ।
ਓ ਨਾ ਨਾ ਬਾਈ ਨਾ।